ਹੈਲੋ ਦੋਸਤੋ, ਤੁਹਾਡਾ ਫਿਰ ਤੋਂ ਸਵਾਗਤ ਹੈ ਗਵਰਨਮੈਂਟ ਜੋਬ ਅਪਡੇਟ ਚੈਨਲ ਦੇ ਉੱਤੇ। ਵੱਖ-ਵੱਖ ਨਵੇਂ-ਨਵੇਂ ਭਰਤੀਆਂ ਦਾ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਪਾਉਣ ਲਈ ਸਾਡੇ YouTube channel ਨੂੰ ਜੁਆਇਨ ਕਰੋ। ਅੱਜ ਇੱਕ ਹੋਰ ਨਵੀਂ ਭਰਤੀ ਦਾ ਨੋਟੀਫਿਕੇਸ਼ਨ ਆ ਗਿਆ, ਜੋ ਕਿ ਰੇਲਵੇ ਵੱਲੋਂ ਵੱਖ-ਵੱਖ ਪ੍ਰਕਾਰ ਦੀਆਂ ਪੋਸਟਾਂ ਕੱਢੀਆਂ ਗਈਆਂ ਹਨ। ਜੇਕਰ ਆਪਾਂ ਪੋਸਟਾਂ ਦੇ ਮੋਡ ਦੀ ਗੱਲ ਕਰਦੇ ਹਾਂ ਤਾਂ ਆਨਲਾਈਨ ਹੀ ਰਹੇਗਾ। ਜੇਕਰ ਆਪਾਂ ਡੇਟਾਂ ਦੀ ਗੱਲ ਕਰਦੇ ਹਾਂ ਤਾਂ ਇਸ ਦੀ ਤੇਈ ਜਨਵਰੀ ਦੋ ਹਜ਼ਾਰ ਪੱਚੀ ਤੋਂ ਲੈ ਕੇ ਲਾਸਟ ਡੇਟ ਬਾਈ ਫਰਵਰੀ ਦੋ ਹਜ਼ਾਰ ਪੱਚੀ ਤੱਕ ਰੱਖੀ ਗਈ ਹੈ। ਜੇਕਰ ਆਪਾਂ ਵੈਕੈਂਸੀਆਂ ਦੀ ਗੱਲ ਕਰਦੇ ਤਾਂ ਬੱਤੀ ਹਜ਼ਾਰ ਟੋਟਲ ਵੈਕੈਂਸੀਆਂ ਰੱਖੀਆਂ ਗਈਆਂ ਹਨ। ਕੁਆਲੀਫਿਕੇਸ਼ਨ ਦੀ ਗੱਲ ਕਰਦੇ ਹਾਂ, ਇਸ ਵਿੱਚ ਦਸਵੀਂ ਪਾਸ ਵਿਦ I T ਰੱਖੀ ਗਈ ਹੈ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰਦੇ ਹਾਂ ਤਾਂ ਇਸ ਵਿੱਚ ਤੁਹਾਨੂੰ ਪੋਸਟਾਂ ਵਾਈਜ਼ ਰੈਫਰ ਕੀਤੀ ਗਈ ਹੈ। ਏਜ ਲਿਮਟ ਦੀ ਗੱਲ ਕਰਦੇ ਹਾਂ ਤਾਂ ਤੁਹਾਨੂੰ ਅਠਾਰਾਂ ਸਾਲ ਤੋਂ ਲੈ ਕੇ ਪਚੱਤੀ ਸਾਲ ਦੇ ਕੈਂਡੀਡੇਟ ਇਸ ਨੂੰ ਅਪਲਾਈ ਕਰ ਸਕਦੇ ਹਨ। ਓ ਬੀ ਸੀ ਲਈ ਤਿੰਨ ਸਾਲ ਦੀ ਛੂਟ ਰੱਖੀ ਗਈ ਹੈ, ਐਸ ਸੀ ਐਸ ਟੀ ਲਈ ਪੰਜ ਸਾਲ ਦੀ ਛੂਟ ਰੱਖੀ ਗਈ ਹੈ। ਐਪਲੀਕੇਸ਼ਨ ਫੀਸ ਦੀ ਗੱਲ ਕਰਦੇ ਹਾਂ ਤਾਂ ਜਨਰਲ ਅਤੇ ਓ ਬੀ ਸੀ ਲਈ ਪੰਜ ਸੌ ਰੁਪਏ ਫੀਸ ਰੱਖੀ ਗਈ ਹੈ, ਚਾਰ ਸੌ ਰੁਪਏ ਰਿਫੰਡ ਅਮਾਊਂਟ, ਅਤੇ S C, S T, E B C female ਲਈ ਢਾਈ ਸੌ ਰੁਪਏ ਫੀਸ ਰੱਖੀ ਗਈ ਹੈ ਅਤੇ ਢਾਈ ਸੌ ਹੀ ਰਿਫੰਡ ਹੋਵੇਗਾ। ਜੇਕਰ ਆਪਾਂ ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰਦੇ ਹਾਂ, ਤੁਹਾਡਾ ਕੰਪਿਊਟਰ ਬੇਸਿਕ ਐਗਜ਼ਾਮ ਹੋਵੇਗਾ, ਫਿਰ ਫਿਜ਼ੀਕਲ ਟੈਸਟ ਹੋਵੇਗਾ, ਫਿਰ ਡਾਕੂਮੈਂਟ ਵੈਰੀਫਿਕੇਸ਼ਨ ਅਤੇ ਫਿਰ ਮੈਡੀਕਲ ਐਗਜ਼ਾਮੀਨੇਸ਼ਨ ਹੋਵੇਗਾ। ਜੇਕਰ ਤੁਸੀਂ ਇਸ ਪੂਰੇ ਨੋਟੀਫਿਕੇਸ਼ਨ ਦੀ ਪੀ ਡੀ ਐਫ ਪਾਉਣਾ ਚਾਹੁੰਦੇ ਹੋ ਤਾਂ ਸਾਡੇ ਟੈਲੀਗ੍ਰਾਮ ਚੈਨਲ 'ਤੇ ਜਾ ਕੇ ਪੂਰੀ ਨੋਟੀਫਿਕੇਸ਼ਨ ਦੀ ਪੀ ਡੀ ਐਫ ਪਾ ਸਕਦੇ ਹੋ ਅਤੇ ਵੱਖ ਵੱਖ ਨਵੇਂ ਨਵੇਂ ਭਰਤੀਆਂ ਲਈ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਪਾਉਣ ਲਈ ਸਾਡੇ YouTube channel ਨੂੰ ਜੁਆਇਨ ਕਰੋ। ਧੰਨਵਾਦ।